ਕਾਂਗਰਸ ਤਾਂ ਹੁਣ ਐ ਮੰਨੀ ਬੈਠੀ ਆ 7 ਐਮਪੀ ਜਿੱਤ ਕੇ ਵੀ ਸਰਕਾਰ ਤਾਂ ਸਾਡੀ ਬਣ ਗਈ।
ਹਾਂ, ਉਹ ਤਾਂ 2027 ਦੇ ਵਿੱਚ ਕਹਿ ਰਹੇ ਆ ਅਸੀਂ ਬਣਾ ਰਹੇ।
ਮੁੱਖ ਮੰਤਰੀ ਦਾ ਰੌਲਾ ਸ਼ੁਰੂ ਹੋ ਗਿਆ ਕਹਿੰਦੇ।
ਹੂੰ
ਇਸ ਕਰਕੇ ਇਹਨਾਂ ਦੇ ਕੋਲੇ ਆਪਦੇ ਕੋਲੇ ਕੋਈ ਵਰਤਾਂਤ ਨਹੀਂ ਸਿਆਸੀ, ਨਾ ਪੰਜਾਬ ਲਈ, ਨਾ ਪੰਥ ਲਈ, ਨਾ ਮੁਲਕ ਲਈ। ਮੋਦੀ ਵਾਲੇ ਆਰਾਮ ਕਾਰ ਦੇ ਵਿੱਚ ਇਹ ਸਾਰੇ ਫਿਰਦੇ ਨੇ ਘੁੰਮਦੇ।
ਹੂੰ
ਇਸੇ ਕਰਕੇ ਇਹਨਾਂ ਦੀਆਂ ਗੱਲਾਂ ਗਲਤੀ ਵੀ ਤੋਂ ਵੀ ਹੋ ਸਕਦੀ ਹੈ, ਕਈ ਵਾਰ ਲੂਜ ਟਾਕ ਹੋ ਜਾਂਦੀ ਹੈ, ਜ਼ਬਾਨ ਫਿਸਲ ਜਾਂਦੀ ਹੈ, ਪਰ ਇੱਕ ਧਾਰਨਾ ਤੁਹਾਡੀ ਦਰੁਸਤ ਹੁੰਦੀ ਹੈ ਜੋ ਤੁਹਾਡੇ ਮਨ 'ਚ ਬਣੀ ਹੋਵੇ।
ਹੂੰ ਹਾਂ। ਹੂੰ
ਇਸ ਕਰਕੇ ਇਕੱਲੇ ਬਿਆਨਾਂ ਦੀ ਗੱਲ ਨਹੀਂ, ਬਿਆਨਾਂ ਨੇ ਬਹਾਨਾ ਜਾਂ ਮੌਕਾ ਦੇਤਾ ਲੋਕਾਂ ਨੂੰ ਤਿਲਕਣ ਦਾ, ਸਾਰੇ ਕਹਿੰਦੇ ਵੀ ਛੱਡੋ ਯਾਰ ਇਹਦਾ ਕੀ ਆ।
ਹਾਂ।
ਕਾਂਗਰਸ ਬੁਨਿਆਦੀ ਤੌਰ ਤੇ ਲੀਹੋਂ ਲੱਥੀ ਹੋਈ ਆ, ਲੀਹ ਤੇ ਪੈਣ ਦੀ ਇਹਨੂੰ ਕੋਈ ਰੋਕਦਾ ਇਹਨਾਂ ਨੂੰ ਪੰਜਾਬ ਬਾਰੇ ਬੋਲਣ ਤੋਂ?
ਹੂੰ
ਜਿਹੜੇ ਜਿਹੜੇ ਮੁੱਦੇ ਰਾਹੁਲ ਗਾਂਧੀ ਚੱਕ ਰਿਹਾ, ਇਹ ਉਹ ਕਿਉਂ ਨਹੀਂ ਚੱਕ ਰਹੇ ਜੀ?
ਹੂੰ
ਐਸਸੀਆਂ ਦੇ ਉਹ ਕਹਿੰਦਾ ਵੀ ਜਨਗਣਨਾ ਹੋਣੀ ਚਾਹੀਦੀ। ਬਾਈ ਜੀ, ਜੇ ਤੁਸੀਂ ਕਿਤੇ ਘਚੋਲਾ ਪੈਦਾ ਕਰਨਾ, ਅੰਕੜੇ ਗਾਇਬ ਕਰ ਦਿਓ, ਤੁਹਾਨੂੰ ਪਤਾ ਹੀ ਨਾ ਲੱਗੇ ਹਕੀਕਤ ਕੀ ਹੈ।
ਹੂੰ ਹੂੰ
ਜਨਗਣਨਾ ਕਿਉਂ ਨਹੀਂ ਕਰਾ ਰਹੇ ਜੀ ਹੁਣ ਤੱਕ? ਬਾਕੀ ਅੰਕੜੇ ਕਹਿੰਦੇ ਉੱਥੋਂ ਅੰਕੜੇ ਆਉਂਦੇ ਸੀ, ਉਹ ਵੀ ਬੰਦ ਕਰਤੇ, ਉੱਥੋਂ ਨਹੀਂ ਮਿਲ ਰਹੇ, ਉੱਥੋਂ ਨਹੀਂ ਹੋ ਰਹੇ।
ਹੂੰ
ਜਿਹੜਾ ਰਾਈਟ ਟੂ ਇਨਫੋਰਮੇਸ਼ਨ ਆ, ਉਹ ਵੀ ਘੋਲ ਮੋਲ ਜਿਹਾ ਕਰਤਾ ਸਾਰੇ ਕਾਸੇ ਤੋਂ। ਪੰਜਾਬ 'ਚ ਸਭ ਤੋਂ ਵੱਧ ਐਸਸੀ ਵਸੋਂ ਆ ਮੁਲਕ 'ਚ, ਇਹ ਕਿਉਂ ਨਹੀਂ ਜਨਗਣਨਾ ਦੀ ਮੰਗ ਕਰਦੇ?
ਜੀ ਹੂੰ।